ਅਕਸਰ ਹੀ Faridkot ਦੇ ਵਿੱਚ ਕੋਈ ਨਾ ਕੋਈ ਮਸਲਾ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ, ਚਾਹੇ ਪਿਛਲੇ ਦਿਨੀ ਬਾਸੀ ਚੌਂਕ ਦਾ ਮਸਲਾ ਹੋਵੇ ਅਤੇ ਹੁਣ ਇੱਕ ਹੋਰ ਮਸਲਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ Faridkot ਦੇ ਵਿੱਚ ਬਾਬਾ ਫਰੀਦ ਮਾਰਕੀਟ, ਜੋ ਕਿ ਇੰਪਰੂਵ ਟਰਸਟ ਵੱਲੋਂ ਬਣਾਈ ਗਈ ਸੀ। ਉੱਥੇ ਹੁਣ ਬਾਥਰੂਮ ਬਣਾਉਣ ਨੂੰ ਲੈ ਕੇ ਦੁਕਾਨਦਾਰ ਅਤੇ ਦੂਜੀ ਧਿਰ ਜਿਨ੍ਹਾਂ ਵੱਲੋਂ ਉੱਥੇ ਜਗ੍ਹਾ ਲਈ ਹੈ, ਉਹ ਆਹਮੋ ਸਾਹਮਣੇ ਹੋ ਚੁੱਕੇ ਨੇ, ਕਿਉਂਕਿ ਇੱਕ ਧਿਰ ਦਾ ਕਹਿਣਾ ਹੈ ਕਿ ਇੱਥੇ ਬਾਥਰੂਮ ਨਹੀਂ ਬਣਨੇ ਚਾਹੀਦੇ ਅਤੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇੱਥੇ ਬਾਥਰੂਮ ਬਣਨੇ ਚਾਹੀਦੇ ਹਨ, ਕਿਉਂਕਿ ਉਹਨਾਂ ਦੀ ਮੰਗ ਹੈ, ਕਿਉਂਕਿ ਇੱਥੇ ਕਾਫੀ ਪੁਰਾਣੇ ਬਾਥਰੂਮ ਬਣੇ ਹੋਏ ਸਨ ਅਤੇ ਉਸ ਦੀ ਕੁਝ ਜਗ੍ਹਾ ਇੰਪਰੂਵ ਟਰਸਟ ਵੱਲੋਂ ਵੇਚ ਦਿੱਤੀ ਗਈ ਸੀ ਅਤੇ ਕੁਝ ਜਗ੍ਹਾ ਬਾਥਰੂਮਾਂ ਲਈ ਰੱਖ ਦਿੱਤੀ ਗਈ ਸੀ। ਜਿੱਥੇ ਇੱਕ ਪਾਸੇ ਕੁਝ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਇਸ ਜਗ੍ਹਾ ਉੱਪਰ ਬਾਥਰੂਮ ਨਹੀਂ ਬਣਨੇ ਚਾਹੀਦੇ, ਜੋ 35 ਸਾਲ ਪਹਿਲਾਂ ਜਗ੍ਹਾ ਨਿਰਧਾਰਤ ਕੀਤੀ ਗਈ ਸੀ ਉੱਥੇ ਬਣਨੇ ਚਾਹੀਦੇ ਹੈ, ਤਾਂ ਦੂਜੇ ਪਾਸੇ ਇਸ ਮਸਲੇ ਦੇ ਉੱਪਰ ਅੱਜ ਦੁਕਾਨਦਾਰ ਇਕੱਠੇ ਹੋਏ ਅਤੇ ਉਹਨਾਂ ਵੱਲੋਂ ਆਪਣਾ ਪੱਖ ਰੱਖਿਆ ਕਿ ਇਸ ਜਗ੍ਹਾ ਦੇ ਉੱਪਰ ਨਗਰ ਸੁਧਾਰ ਟਰਸਟ ਵੱਲੋਂ ਕਿਹਾ ਗਿਆ ਸੀ ਕਿ ਬਾਥਰੂਮ ਬਣਨਗੇ ਅਤੇ ਉਹਨਾਂ ਨੂੰ ਬਣਾਇਆ ਜਾਵੇ, ਕਿਉਂਕਿ ਉਹਨਾਂ ਦੀ ਇੱਥੇ ਮੰਗ ਹੈ। ਉਹਨਾਂ ਦੇ ਵਿੱਚ ਕਈ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇੱਥੇ ਜੋ ਲੋਕ ਆਉਂਦੇ ਹਨ ਉਹਨਾਂ ਨੂੰ ਵੀ ਬਾਥਰੂਮ ਕਰਨ ਦੀ ਦਿੱਕਤ ਆਉਂਦੀ ਹੈ ਅਤੇ ਹੁਣ ਲੋਕ ਖੁੱਲ੍ਹੇ ਦੇ ਵਿੱਚ ਬਾਥਰੂਮ ਕਰਦੇ ਹਨ ਅਤੇ ਜੇਕਰ ਇਸ ਜਗ੍ਹਾ ਜੋ ਨਿਰਧਾਰਤ ਕੀਤੀ ਗਈ ਹੈ ਉਸ ਜਗ੍ਹਾ ਦੇ ਉੱਪਰ ਪਾਸ ਵੀ ਹੋ ਚੁੱਕਿਆ ਕਿ ਇੱਥੇ ਬਾਥਰੂਮ ਬਣਨੇ ਹਨ, ਉੱਥੇ ਬਣਾਏ ਜਾਣ ਤਾਂ ਜੋ ਦੁਕਾਨਦਾਰ ਅਤੇ ਆਮ ਲੋਕਾਂ ਨੂੰ ਅਤੇ ਜੋ ਉਹਨਾਂ ਦੇ ਗਾਹਕ ਆਉਂਦੇ ਆ ਉਹਨਾਂ ਨੂੰ ਸੌਖਾ ਹੋ ਸਕੇ। ਨਾਲ ਹੀ ਉਹਨਾਂ ਕਿਹਾ ਕਿ ਜਿੱਥੇ ਦੂਜੀ ਧਿਰ ਕਹਿ ਰਹੀ ਹੈ ਕਿ ਬਾਥਰੂਮ ਬਣਾਏ ਜਾਣ, ਉੱਥੇ ਦੁਕਾਨਾਂ ਹਨ ਅਤੇ ਦੁਕਾਨਾਂ ਦੇ ਮੂਹਰੇ ਜੇਕਰ ਬਾਥਰੂਮ ਬਣਦੇ ਹਨ ਤਾਂ ਦੁਕਾਨਾਂ ਦਾ ਕੰਮ ਬਿਲਕੁਲ ਠੱਪ ਹੋਵੇਗਾ, ਕਿਉਂਕਿ ਕਾਫੀ ਕੰਮ ਪਹਿਲਾਂ ਘਾਟੇ ਚੱਲ ਰਹੇ ਨੇ। ਅਤੇ ਦੂਜੇ ਪਾਸੇ ਇਸ ਮਸਲੇ ਨੂੰ ਲੈ ਕੇ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਗਗਨ ਸਿੰਘ ਧਾਲੀਵਾਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਲੋਕ ਹਿੱਤ ਲਈ ਫੈਸਲੇ ਲਏ ਜਾਂਦੇ ਹਨ ਅਤੇ ਇਹ ਵੀ ਲੋਕ ਹਿੱਤ ਲਈ ਫੈਸਲਾ ਲਿਆ ਜਾਵੇਗਾ, ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ। ਤੁਸੀਂ ਸੁਣੋ ਇਸ ਬਾਰੇ ਕੀ ਕਹਿੰਦੇ ਨੇ ਇਕੱਠੇ ਹੋਏ ਦੁਕਾਨਦਾਰ।
ਸੁਰਿੰਦਰ ਕੁਮਾਰ ਹੈ ਜੀ, ਮੈਂ ਇਸ ਮਾਰਕੀਟ 'ਚ ਮੇਰੀ ਦੁਕਾਨ ਹੈ, ਬਾਬਾ ਫਰੀਦ ਮਾਰਕੀਟ ਵਿੱਚ 130 ਨੰਬਰ ਦੁਕਾਨ ਹੈ। ਇੱਥੇ ਆਪਣਾ ਇੰਪਰੂਵਮੈਂਟ ਟਰਸਟ ਅੱਗੇ ਬੇਨਤੀ ਕੀਤੀ ਅਸੀਂ, ਸਰਕਾਰ ਨੇ ਸਾਰੀ ਸੁਣਵਾਈ ਕੀਤੀ, ਟੈਂਡਰ ਪਾਸ ਕਰਤਾ। ਉਹਨਾਂ ਨੇ ਸਾਨੂੰ ਕਿਹਾ ਸੀ ਵੀ ਅਸੀਂ ਤੁਹਾਨੂੰ ਹਫ਼ਤੇ ਦੇ ਵਿੱਚ ਵਿੱਚ ਇੱਥੇ ਬਾਥਰੂਮ ਬਣਾਉਣਾ ਸ਼ੁਰੂ ਕਰ ਦਿਆਂਗੇ, ਪਰ ਕੁਝ ਸਰਮਾਏਦਾਰ ਲੋਕਾਂ ਨੇ ਇੱਥੇ ਆ ਕੇ ਅੜਿੱਕਾ ਲਾਤਾ। ਉਹਨਾਂ ਨੇ ਇੱਕ ਤਾਂ ਨਜਾਇਜ਼ ਤੌਰ ਤੇ ਕੰਧ ਕੱਢ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਵੀ ਹੈਗੀ ਹੈ। ਇਹ ਅੱਖਾਂ ਦੇ ਸਾਹਮਣੇ ਸਾਰਾ ਕੁਝ ਆਇਆ ਹੋਇਆ ਇੰਪਰੂਵਮੈਂਟ ਟਰਸਟ ਵਾਲਿਆਂ ਦੇ। ਤੇ ਫਿਰ ਲੋਕ ਕਈ ਸਰਮਾਏਦਾਰ ਲੋਕ ਆਪਦੇ ਨਿੱਜੀ ਫਾਇਦੇ ਪਿੱਛੇ ਇੱਥੇ ਬਾਥਰੂਮ ਬਣ ਨਹੀਂ ਦੇ ਰਹੇ। ਸਾਡੀ ਤਾਂ ਉਹ ਕਹਿੰਦੇ ਜਿੱਥੇ ਬਾਥਰੂਮ ਪਹਿਲਾਂ ਜਿੱਥੇ ਜਦੋਂ ਨਕਸ਼ਾ ਬਣਿਆ ਸੀਗਾ, ਇਹ ਸਕੀਮ ਸਾਰੀ ਤਿਆਰ ਹੋਈ ਸੀਗੀ, ਉਦੋਂ ਕਹਿੰਦੇ ਸੀ ਵੀ ਇਹ ਬਾਥਰੂਮ ਜਿਹੜੇ ਆ ਵੀ ਸੜਕ ਦੇ ਉੱਪਰ ਬਣਨੇ ਸੀ, ਪਰ ਉੱਥੇ ਸਰਕਾਰ ਕੋਲੋਂ ਕਬਜ਼ਾ ਨਹੀਂ ਲਿਆ ਗਿਆ। ਉੱਥੇ ਆਲਰੇਡੀ ਦੁਕਾਨਾਂ 3, 4, 5 ਬਣੀਆਂ ਵੀ, ਉਹ ਢਾਹ ਕੇ ਉਸ ਜਗ੍ਹਾ ਦੇ ਉੱਤੇ ਬਣਨੇ ਸੀ ਬਾਥਰੂਮ। ਠੀਕ ਹੈ ਨਾ, ਉਹ ਦੁਕਾਨਾਂ ਦਾ ਕਬਜ਼ਾ ਲਿਆ ਗਿਆ, ਦੁਕਾਨਾਂ ਉਵੇਂ ਉੱਥੇ ਸਪੇਸ ਹੀ ਹੈ ਨਹੀਂ ਗੀ ਬਾਥਰੂਮ ਬਣਨ ਵਾਸਤੇ। ਦੁਕਾਨਾਂ ਬਣੀਆਂ ਵੀ ਉੱਥੇ, ਦੁਕਾਨਾਂ ਸ਼ਟਰ ਲੱਗੇ, ਉੱਥੇ ਬਹੁਤ ਘੱਟ ਸਪੇਸ ਹੈ। ਹਾਲਾਂਕਿ ਜਿਹੜਾ ਚੰਡੀਗੜ੍ਹੋਂ ਪ੍ਰੋਜੈਕਟ ਨੇ ਮਨਜ਼ੂਰ ਕਰਾ ਕੇ ਲਿਆਂਦਾ ਹੈਗਾ, ਉਹ ਇਹਨਾਂ ਨੇ ਇੱਥੇ ਤਕਰੀਬਨ 100 ਗਜ ਜਗ੍ਹਾ ਮਨਜ਼ੂਰ ਕਰਕੇ ਲਿਆਂਦਾ ਹੈਗਾ 15 ਲੱਖ ਰੁਪਈਆ। ਸਾਨੂੰ ਚੇਅਰਮੈਨ ਸਾਹਿਬ ਨੇ ਕਿਹਾ ਵੀ ਅਸੀਂ 15 ਲੱਖ ਰੁਪਏ ਲਾ ਕੇ ਇੱਥੇ ਬਾਥਰੂਮ ਬਣਾਵਾਂਗੇ।
ਪਰ ਹੁਣ ਉਹ ਬਾਥਰੂਮਾਂ ਵਾਸਤੇ ਕਈ ਜਿਹੜੇ ਸਰਮਾਏਦਾਰ ਲੋਕ ਆ, ਅਮੀਰ ਲੋਕ ਆ, ਇੱਕ ਤਾਂ ਨਜਾਇਜ਼ ਕਬਜ਼ਾ ਕਰਨ ਨੂੰ ਫਿਰਦੇ ਆ ਸਕੂਲ ਦਾ ਨਾਮ ਦਾ ਵਰਤ ਕੇ ਵੀ ਕੁੜੀਆਂ ਨੇ ਇੱਥੋਂ ਲੰਘਣਾ ਹੈ। ਹਾਲਾਂਕਿ ਜਿਹੜੇ ਬਾਥਰੂਮ ਆ ਇਨਡੋਰ ਬਣਨੇ ਆ, ਇਨਡੋਰ ਬਾਥਰੂਮ 'ਚ ਕਿਸੇ ਨੂੰ ਕੋਈ ਡਿੱਕਾ ਨਹੀਂ ਹੁੰਦਾ ਗਾ। ਇਹਨਾਂ ਸਕੂਲ ਦੇ ਵਿੱਚ ਵੀ ਬਾਥਰੂਮ ਬਣੇ ਹੋਏ ਹੈਗੇ ਆ, ਉੱਥੇ ਨੂੰ ਕੋਈ ਡਿੱਕਾ ਨਹੀਂ, ਜਾਂ ਤਾਂ ਫਿਰ ਉਹ ਵੀ ਬੰਦ ਕਰ ਦੇਣ। ਸਕੂਲ ਦੇ ਵਿੱਚ ਬਾਥਰੂਮ ਬਣੇ ਆ, ਬਾਥਰੂਮ ਥਾਂ ਥਾਂ ਵੱਡੇ ਵੱਡੇ ਮਾਲਾਂ 'ਚ ਬਣੇ ਹੋਏ ਆ। ਆਪਣੇ ਸ਼ਹਿਰ 'ਚ ਨਿੱਕੇ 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 ਸਰਕਾਰ ਨੇ ਬਾਥਰੂਮ ਕਮੇਟੀ ਘਰ ਬਣਾ ਕੇ ਦਿੱਤੇ ਹੋਏ ਹੈਗੇ ਆ।
ਸੈਂਟਰ 'ਚ ਹੀ ਬਣਦੇ ਮਾਰਕੀਟ ਦੇ।
ਮਾਰਕੀਟ ਸੈਂਟਰ ਤੇ ਬੰਨੇ ਬਾਥਰੂਮ, ਕਿ ਲੁਕੀ ਜਗ੍ਹਾ ਥੋੜਾ ਬੰਨੇ।
ਕਿਹਾ ਸੀ ਤੁਹਾਨੂੰ ਅਸੀਂ ਨਵੇਂ ਬਣਾ ਕੇ ਦੇਵਾਂਗੇ ਇੱਥੇ ਹੀ, ਪਰ ਉਹਨਾਂ ਨੇ ਇੱਕ ਸ਼ਾਪ ਕਮ ਆਫਿਸ ਦਾ ਜਗ੍ਹਾ ਵੇਚਤੀ ਜੀ। ਕੁਛ ਜਗ੍ਹਾ ਇਹਨਾਂ ਨੇ ਗੇਟ ਵਾਸਤੇ ਖਾਲਸਾ ਸਕੂਲ ਦੀ ਰਿਕੁਐਸਟ ਤੇ ਗੇਟ ਤੇ ਜਗ੍ਹਾ ਵੇਚੀ ਹੈ ਜੀ। ਗੇਟ ਦੀ ਹੱਦ ਹੋ ਜਾਂਦੀ ਹੈ, ਉੱਥੇ ਖਤਮ ਜੀ। ਇਹ ਨਹੀਂ ਕਿ ਉਹਨਾਂ ਦੇ ਗੇਟ ਦੇ ਵਿੱਚ ਬਾਥਰੂਮ ਵੜਨਗੇ, ਉਸ ਤੋਂ ਇਲਾਵਾ 100 ਗਜ ਜਗ੍ਹਾ ਹੋਰ ਪਈ ਹੈ ਜੀ, ਜਿਹੜੀ ਕਿ ਬਾਥਰੂਮਾਂ ਵਾਸਤੇ ਤਜਵੀਜ਼ ਹੈਗੀ ਹੈ ਜੀ। ਔਰ ਇਹੀ ਇਸ ਦਾ ਮਾਰਚ 2025 ਤੋਂ ਹੀ ਅਸੀਂ ਚੇਅਰਮੈਨ ਸਾਹਿਬ ਨਾਲ ਰਿਕੁਐਸਟ ਕਰਦੇ ਆ ਰਹੇ ਹਾਂ ਕਿ ਬਾਥਰੂਮ ਇੱਥੇ ਹੀ ਬਣਾਏ ਜਾਣ, ਕਿਉਂਕਿ ਇਹ ਸੈਂਟਰ ਮਾਰਕੀਟ ਦਾ ਸੈਂਟਰ ਹੈ ਜੀ, ਕਿਉਂਕਿ ਆਲਰੇਡੀ 25 ਸਾਲ ਇੱਥੇ ਬਾਥਰੂਮ ਚੱਲਦੇ ਰਹੇ ਹੈ। ਇਸੇ ਕਰਕੇ ਲੋਕੀ ਹਜੇ ਵੀ ਕੰਧ ਤੇ ਪਿਸ਼ਾਬ ਕਰੀ ਜਾਂਦੇ। ਤੁਹਾਨੂੰ ਮੈਂ ਨਿਸ਼ਾਨ ਦਿਖਾਉਂਦਾ ਜੀ, ਰੋਜ਼ ਇੱਥੇ ਆਉਂਦੇ ਆ ਜੀ। ਉਹ ਕੱਲ ਸਕੂਲ ਵਾਲਿਆਂ ਨੇ ਕੁਝ ਗੱਲ ਗੁੱਲ ਕੀਤੀ, ਕਹਿੰਦੇ ਜੀ ਕੁੜੀਆਂ ਇੱਥੋਂ ਲੰਘਣਗੀਆਂ, ਕੁੜੀਆਂ ਲੰਘਣਗੀਆਂ ਤਦੇ ਤਾਂ ਅਸੀਂ ਕਹਿ ਰਹੇ ਹਾਂ ਲੈ ਵੀ ਇਹ ਇਨਡੋਰ ਬਣਾਏ ਜਾਣ, ਠੀਕ ਹੈ ਨਾ ਜੀ। ਬਾਹਰ ਨਾਲਾ ਖੋਲ ਕੇ ਖੜੇ ਹੁੰਦੇ ਲੋਕ, ਤੇ ਤੁਸੀਂ ਉਹ ਅੰਦਰ ਜਦੋਂ ਬੰਨਣਗੇ ਤੇ ਫਿਰ ਅੰਦਰ ਜਾ ਕੇ ਪਿਸ਼ਾਬ ਕਰੂ ਅਗਲਾ। ਨਹੀਂ ਤਾਂ ਇੱਥੇ ਹੁਣ 25 ਸਾਲ ਬਾਥਰੂਮ ਰਹੇ ਆ ਜੀ, ਤਾਂ ਲੋਕਾਂ ਨੂੰ ਪਤਾ ਹੈ ਵੀ ਇਸ ਪਾਸੇ ਬਾਥਰੂਮ ਕਰਨਾ ਹੈ ਜੀ, ਉਹ ਫਿਰ ਇੱਥੇ ਆਉਣਗੇ ਜੀ। ਠੀਕ ਹੈ, ਉਸ ਪਾਸੇ ਹੈ ਜੀ ਜਿੱਥੇ ਉਹ ਕਹਿੰਦੇ ਵੀ ਪੁਰਾਣਾ ਪਹਿਲਾਂ ਨਕਸ਼ਾ ਬਣਿਆ ਸੀਗਾ 30 40 ਸਾਲ ਪਹਿਲਾਂ ਜੀ, ਉੱਥੇ ਤਾਂ ਉਹ ਤਜਵੀਜ਼ ਹੈ ਹੀ ਨਹੀਂ ਜੀ, ਉੱਥੇ ਤਾਂ ਜਗ੍ਹਾ ਹੀ ਇੰਨੀ ਹੈ ਨਹੀਂ, ਠੀਕ ਹੈ ਨਾ ਜੀ। ਉੱਥੇ ਹੁਣ ਮੈਂ ਇਹ ਵੀ ਚਾਰ ਦੁਕਾਨਾਂ ਖੁੱਲਦੀਆਂ, ਉਹਨਾਂ ਦੇ ਅੱਗੇ ਜਗ੍ਹਾ ਹੈ ਜੀ ਉਹ। ਹੁਣ ਇਹ ਕਾਮਨ ਹੈ ਜੀ, ਦੇਖੋ ਤੁਸੀਂ ਆਪ ਦਿਖਾ ਸਕਦੇ ਹੋ, ਸਾਹਮਣਾ ਸਭ ਨਜ਼ਰ ਆ ਰਿਹਾ ਜੀ। ਇਹ ਬਿਲਕੁਲ ਮਾਰਕੀਟ ਦੇ ਸੈਂਟਰ 'ਚ ਹੈ ਤੇ ਕਾਮਨ ਜਗ੍ਹਾ ਹੈ। ਗੇਟ ਦੀ ਜਗ੍ਹਾ ਦੇਖੋ ਤੁਸੀਂ ਖਾਲਸਾ ਸਕੂਲ ਦੇ ਕਿੱਥੇ ਖਤਮ ਹੋ ਜਾਂਦੀ ਹੈ ਜੀ, ਤੇ ਉਸ ਤੋਂ ਬਾਅਦ ਕੰਧ ਸ਼ੁਰੂ ਹੁੰਦੀ ਨਾ, ਇਹ ਸਾਰੇ
ਕਿ ਇੰਪਰੂਵਮੈਂਟ ਟਰਸਟ ਦਾ ਬਾਥਰੂਮ ਦਾ ਮੁੱਦਾ ਉੱਠਿਆ ਜੀ, ਉਹ ਪਹਿਲਾਂ 40 ਸਾਲ 30 ਸਾਲ ਪਹਿਲਾਂ ਵੀ ਇੱਥੇ ਹੀ ਸੀਗਾ, ਅੱਜ ਵੀ ਇੱਥੇ ਹੀ ਬਣਨਾ ਚਾਹੀਦਾ। ਉੱਥੇ ਚਾਰ ਦੁਕਾਨਾਂ, ਉਹਨਾਂ ਦਾ ਬਿਜ਼ਨਸ ਸਾਰਾ ਠੱਪ ਜੀ 'ਚ ਦੋ ਦੁਕਾਨਾਂ ਮੇਰੀਆਂ, ਦੋ ਗੱਖੜ ਪਲਾਈ ਵਾਲਿਆਂ ਦੀਆਂ, ਸਾਰਾ ਕਾਰੋਬਾਰ ਇੱਥੇ ਚੱਲਦਾ। ਜਦਕਿ ਉੱਥੇ ਬਾਥਰੂਮ ਬਣਨ ਵਾਲਾ ਇੱਕ ਤਾਂ ਨਸ਼ੇੜੀਆਂ ਦਾ ਅੱਡਾ ਬਣਦਾ, ਇੱਕ ਕੋਈ ਉੱਥੇ ਕੋਈ ਪ੍ਰੋਵੀਜ਼ਨ ਨਹੀਂ ਹੈਗੀ। ਇੱਥੇ ਸੈਂਟਰ ਦੇ ਵਿੱਚ ਬੈਠੇ ਆ ਸਾਰੇ, ਸੈਂਟਰ ਦੇ ਵਿੱਚ ਬਣਨ ਤੇ 100 ਗਜ ਜਗ੍ਹਾ ਪਈ ਆ। ਕੁਝ ਦੋ ਚਾਰ ਬੰਦੇ ਗੁੰਮਰਾਹ ਕਰਕੇ ਉਹ ਬਾਥਰੂਮ ਉੱਥੇ ਲਿਜਾਣਾ ਚਾਹੁੰਦੇ ਆ, ਜਦਕਿ ਉੱਥੇ ਕੋਈ ਪ੍ਰੋਵੀਜ਼ਨ ਨਹੀਂ ਹੈ। ਸ਼ੁਰੂ ਤੋਂ ਬਾਥਰੂਮ ਇੱਥੇ ਸੀਗਾ ਤੇ ਅਸੀਂ ਤਾਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਇੱਥੇ ਹੀ ਬਣਿਆ ਜਾਵੇ।
ਕਿੰਨੀਆਂ ਕਿੰਨੀਆਂ ਦੁਕਾਨਾਂ ਹੈ ਜਿਹੜੀਆਂ ਇੱਥੇ ਯੂਜ਼ੇਬਲ ਹੈਗੀਆਂ, ਜਿਹੜੀਆਂ ਮਤਲਬ ਇੱਥੇ ਬਾਥਰੂਮ ਵਗੈਰਾ ਜਿਹੜੀਆਂ ਯੂਜ਼ ਕਰਦੇ?
ਇੱਥੇ 100 ਕੁ ਦੁਕਾਨਾਂ ਹੈ ਜੀ ਜਿਹੜੀਆਂ ਬਾਥਰੂਮ, ਬਾਕੀ ਲੰਘਦਾ ਟੱਪਦਾ ਵੀ ਇੱਥੇ ਆਉਂਦਾ ਬਾਥਰੂਮ ਕਰਨ ਵਾਸਤੇ, ਕਸਟਮਰ ਵੀ ਆਉਂਦਾ ਜੀ।
ਕਸਟਮਰ ਵੀ ਆਉਂਦੇ ਆ।
ਕਸਟਮਰ ਨੂੰ ਵੀ ਅਸੀਂ ਕਹਿੰਦੇ ਹਾਂ ਵੀ ਉੱਥੇ ਤੁਸੀਂ ਬਾਥਰੂਮ ਬਣਾਓ ਤਾਂ ਜੋ ਇੱਥੇ ਸਹੂਲਤ ਮਿਲੇ ਸਭ ਨੂੰ।
ਅਗਰ ਜੇ ਬਾਥਰੂਮ ਇੱਥੇ ਨਹੀਂ ਬਣਦੇ ਜਾਂ ਕਿਤੇ ਹੋਰ ਬਣਾਉਂਦੇ ਤੇ ਉਹਦੇ ਨਾਲ ਕੋਈ ਨੁਕਸਾਨ ਵਗੈਰਾ ਹੈ?
ਨੁਕਸਾਨ ਹੀ ਨੁਕਸਾਨ ਹੈ ਜੀ ਉਹਦੇ 'ਚ।
ਤੇ ਬਿਜ਼ਨਸ ਠੱਪ ਹੁੰਦਾ ਜੀ ਇਹਨਾਂ ਦਾ, ਸ਼ਟਰ ਇਹਨਾਂ ਨੂੰ ਬੰਦ ਕਰਨੇ ਪੈਣਗੇ।
ਬਿਜ਼ਨਸ ਠੱਪ ਹੁੰਦਾ ਉੱਥੇ ਜਾਣ ਨਾਲ ਬਿਜ਼ਨਸ ਠੱਪ ਹੁੰਦਾ, ਦੁਕਾਨਾਂ ਖਤਮ ਹੁੰਦੀਆਂ ਮਾਰਕੀਟ ਦੇ ਵਿੱਚ।
ਜਗ੍ਹਾ ਦਿਖਾਉਂਦੇ ਆਪਾਂ ਉੱਧਰ ਜਾ ਕੇ ਜਗ੍ਹਾ।
ਮਾਰਕੀਟ ਦਾ ਜਿਹੜਾ ਮੇਨ ਹੈ ਉਹ ਨਕਸ਼ੇ ਦੇ ਵਿੱਚ ਉਹ ਤਾਂ ਇੱਥੇ ਹੀ ਆਉਂਦਾ। ਫਿਰ ਉਹ ਉੱਥੇ ਬਾਥਰੂਮ ਬਣਨ ਨਾਲ ਦਿੱਕਤ ਹੈਗੀ ਹੈ ਜੀ, ਕਿਸੇ ਨੂੰ ਸਮਝ ਨਹੀਂ ਲੱਗਣੀ ਬਾਥਰੂਮ ਜਾਈਏ ਕਿੱਥੇ। ਬਾਕੀ ਉਹ ਜਗ੍ਹਾ ਵੀ ਘੱਟ ਹੈ। ਸਾਰਾ ਵੇਖ ਕੇ ਤਾਂ ਹੀ ਅਸੀਂ ਸਾਰੇ ਮਾਰਕੀਟ ਵਾਲੇ ਇਕੱਠੇ ਹੋਏ ਵੀ ਇੱਥੇ ਬਾਥਰੂਮ ਇੱਥੇ ਬਣਾਇਆ ਜਾਵੇ।